ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜੇ ਪਲੀਜ਼ ਵੀਡੀਓ ਚੰਗੀ ਲੱਗੇ, ਵੀ ਤੁਹਾਨੂੰ ਲੱਗੇ ਵੀ ਸਾਡੇ ਕੰਮ ਦੀ ਆ ਜਾਂ ਕਿਸੇ ਹੋਰ ਦਾ ਫਾਇਦਾ ਹੁੰਦਾ, ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਦਿਨ ਹੈਗਾ ਜੀ ਸ਼ੁੱਕਰਵਾਰ, ਚੌਦਾਂ ਫਰਵਰੀ ਅੱਜ, ਤੇ ਸਵੇਰ ਦਾ ਟਾਈਮ ਆ ਸਾਢੇ ਕੁ ਦਸ ਹੋਣ ਵਾਲੇ ਆ। ਤੇ ਆਪਾਂ ਮਾਲ ਪਸ਼ੂ ਨਵਾ ਕੇ ਹਟੇ ਸੀਗੇ, ਤੇ ਇੱਕ ਭੈਣ ਨੇ ਕਮੈਂਟ ਕਰਿਆ ਸੀਗਾ, ਉਹ ਕਹਿੰਦੇ ਵੀ ਸਾਡੇ ਨਾਲ ਵੀ ਸਵੇਰ ਦਾ ਵੀ ਰੂਟੀਨ ਸਾਂਝਾ ਕਰਿਓ। ਬਾਹਲਾ ਤਾਂ ਨਹੀਂ ਕਰਿਆ ਗਿਆ ਆਪਾਂ ਤੋਂ, ਕਿਉਂਕਿ ਆਪਾਂ ਕੰਮ ਧੰਦਾ ਕਰ ਹਟੇ, ਰੋਟੀ ਟੁੱਕ ਤਾਂ ਆਪਾਂ ਨੇ ਹਜੇ ਖਾਣਾ, ਤੇ ਪਸ਼ੂਆਂ ਨੂੰ ਨਵਾ ਕੇ ਹਟੇ ਸੀਗੇ, ਤੇ ਸੋਚਿਆ ਤੁਹਾਡੇ ਨਾਲ ਥੋੜ੍ਹਾ ਜਿਹਾ ਬਲੌਗ ਸ਼ੇਅਰ ਕਰ ਦਈਏ। ਤੇ ਜਿਹੜੇ ਭੈਣ ਭਰਾ ਸੋਹਣੇ ਸੋਹਣੇ ਕਮੈਂਟ ਕਰਦੇ ਆ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਵੈੜ ਦੀ ਡਿਟੇਲ ਵੀ ਪੁੱਛਦੇ ਹੁੰਦੇ ਆ ਵੀ ਕਿੰਨੀ ਫੀਡ ਪਾਉਣੇ ਹੋ ਤੁਸੀਂ। ਤੇ ਫੀਡ ਆਪਾਂ ਇਹਨਾਂ ਨੂੰ ਅਸ਼ੀਸ਼ ਤੀਹ ਨੰਬਰ ਲਿਆਂਦੀ ਹੋਈ ਹੈ, ਤੇ ਉਹ ਪਾ ਦਿੰਦੇ ਆ ਜੀ ਢਾਈ ਕੁ ਕਿਲੋ ਸਵੇਰੇ, ਢਾਈ ਕੁ ਸ਼ਾਮ, ਤੇ ਬਾਕੀ ਲੇਟੀ। ਤੇ ਕਾੜਾ ਇਹ ਪੀਂਦੀ ਨਹੀਂ, ਤੇ ਕਾੜਾ ਆਪਾਂ ਪਾ ਦਿੰਦੇ ਹਾਂ ਇਹਨੂੰ ਲੇਟੀ 'ਚ, ਲੇਟੀ ਭਿਉਂ ਦਿੰਦੇ ਹਾਂ ਉਹ 'ਚ। ਤੇ ਚਲੋ ਜੀ, ਆਪਾਂ ਹੁਣ ਤੁਹਾਨੂੰ ਦੂਜੇ ਪਾਸੇ ਕੈਮਰਾ ਕਰਕੇ ਦਿਖਾਉਂਦੇ ਆ ਆਪਣੇ ਮਾਲ ਪਸ਼ੂ। ਦੇਖੋ, ਇਹਨਾਂ ਨੂੰ ਆਪਾਂ ਨਮਾ ਕੇ ਹਟਿਆ ਹੁਣ। ਹਟ, ਤੇਲ ਲਾਉਣ ਵਾਲਾ ਰਹਿ ਗਿਆ ਇਹਨਾਂ ਦੇ ਸਿੰਗਾਂ ਤੇ। ਤੇ ਹੁਣ ਆਪਾਂ ਕੱਲ੍ਹ ਵੀ ਨਮਾਏ ਸੀ ਤੇ ਅੱਜ ਵੀ ਨਮਾਤੇ, ਕਿਉਂਕਿ ਹੌਂਕਦੀਆਂ ਫਿਰ ਧੁੱਪੇ ਬੈਠੀਆਂ। ਆਏ ਸਾਡੇ ਗੁੱਗੂ, ਏ ਗੁਗਲੂ, ਪਤਾ ਨਹੀਂ ਮੋਹ ਕਰਦੀ ਸੀ ਤਾਂ ਕਰਕੇ ਸਾਡੇ ਬੱਚੇ ਕੱਟੀ ਆਉਂਦੇ ਆ। ਹੁਣ ਆਪਾਂ ਕਰਨਾ ਛੱਡਤਾ ਭਾਈ। ਦੇਖੋ ਕਿੰਨਾ ਸੋਹਣਾ ਸੀ, ਕਿੰਨੀ ਸੋਹਣੀ ਗਰੋਥ ਹੈ ਇਹਦੀ। ਲੈ, ਤਿੰਨ ਕਿਲੋ ਦੁੱਧ ਆਪਾਂ ਸ਼ਾਮ ਨੂੰ ਪਿਆਉਣਾ ਇਹਨਾਂ ਨੂੰ, ਤਿੰਨ ਕਿਲੋ ਸਵੇਰੇ, ਤੇ ਵਧੀਆ ਸੋਹਣਾ ਮੋਟਾ ਮੋਟਾ। ਤੇ ਬੈੜ ਦਾ ਵੀ ਪੁੱਛਦੇ ਸੀਗੇ, ਪਤਾ ਨਹੀਂ ਕੌਣ ਪੁੱਛਦੇ ਸੀ, ਉਹ ਕਹਿੰਦੇ ਸੀ ਕਿ ਵੀ ਕਿੰਨਾ ਦੁੱਧ ਦਿੰਦੀ ਹੈ ਭੈਣੇ ਇਹ। ਇਹ ਵੀਰੇ ਹੁਣ ਤੇਈ ਚੌਵੀ ਲੀਟਰ ਦੇ ਰਹੀ ਹੈ, ਹਜੇ ਸੂਈ ਨੂੰ ਇਹਨੂੰ ਹੋ ਗਏ ਵੀ ਦਸ ਗਿਆਰਾਂ ਦਿਨ। ਫਿਰ ਦੇਖੋ ਕਿੰਨਾ ਕੁ ਵਧੂਗੀ। ਵਧੀਆ ਵਿਚਾਰੀ ਜਿਹੜਾ ਦੇਈ ਜਾਂਦੀ ਆ। ਇਹਨਾਂ ਨੂੰ ਨਹੀਂ ਨਮਾਇਆ ਆਪਾਂ ਦੋਨਾਂ ਨੂੰ, ਇਹਨਾਂ ਨੂੰ ਨਮਾਤਾ।
ਹਜੇ ਭਲੂਣ ਜੀ ਇਹਦੇ ਹਜੇ ਵੀ ਹੈਗੀ ਹੈਗੀ, ਥੋੜ੍ਹੀ ਜਿਹੀ ਟੈਟ ਲੇਵੇ ਦੀ ਵੀ ਆ, ਵਧੀਆ ਹੈਗੀ, ਕੁਆਲਿਟੀ ਵਧੀਆ ਬੈੜ ਦੀ। ਤੇ ਇਹਨੂੰ ਨਮਾ ਕੇ ਵਿਚਾਰੀ ਨੂੰ ਅੰਦਰ ਹੀ ਕਰਤਾ, ਨਮਾ ਕੇ ਸੁਕਾ ਕੇ ਇਹਨੂੰ ਕਰਤਾ ਅੰਦਰ। ਤੇ ਇਹ ਹੈਗਾ ਜੀ ਆਪਣਾ ਮਾਰਨਿੰਗ ਰੂਟੀਨ, ਥੋੜ੍ਹਾ ਜਿਹਾ ਸਾਂਝਾ ਕਰਿਆ ਤੁਹਾਡੇ ਨਾਲ। ਬਾਕੀ ਆਪਾਂ ਫਿਰ ਮਿਲਦੇ ਹਾਂ। ਤੇ ਹਜੇ ਆਪਾਂ ਰੋਟੀ ਟੁੱਕ ਦੇਖੋ ਆਪ ਖਾਣਾ, ਇਹਨਾਂ ਨੂੰ ਨਮਾ ਧਮਾ ਦਿੱਤਾ ਤੇ ਰੋਟੀ ਖਾਣੀ ਆਪਾਂ ਨੇ। ਰੋਟੀ ਰਾਟੀ ਖਾ ਕੇ ਤੇ ਲਾਉਣੇ ਆ ਪੋਚਾ। ਚਲੋ ਜੀ, ਫਿਰ ਮਿਲਦੇ ਹਾਂ ਹੁਣ। ਹਾਂਜੀ, ਹੁਣ ਆ ਗਿਆ ਅਗਲਾ ਦਿਨ ਪੰਦਰਾਂ ਫਰਵਰੀ। ਦੁਬਾਰਾ ਫੇਰ ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਆਪਣਾ ਬਲੌਗ ਪੂਰਾ ਨਹੀਂ ਹੋਇਆ ਕਿਉਂਕਿ ਆਪਣੇ ਆ ਗਏ ਸੀ ਰਿਸ਼ਤੇਦਾਰ। ਜਦੋਂ ਆਪਾਂ ਬਲੌਗ ਬਣਾ ਕੇ ਹਟੇ ਹੀ ਸੀਗੇ, ਮੈਂ ਰੋਟੀ ਖਾਣ ਲੱਗਦੀ ਸੀ ਉਦੋਂ, ਤੇ ਉਹਦੀ ਰਿਸ਼ਤੇਦਾਰ ਆ ਗਏ ਆਪਣੇ। ਤੇ ਮੱਝਾਂ ਤੇ ਤੇਲ ਲਾਉਣਾ ਵੀ ਬਸ ਵਿੱਚ ਹੀ ਰਹਿ ਗਿਆ, ਅੱਜ ਲਾਉਣੇ ਆਪਾਂ। ਅੱਜ ਨਵਾਈਆਂ ਨਹੀਂ ਕਿਉਂਕਿ ਅੱਜ ਬੱਦਲਵਾਈ ਆ, ਠੰਡ ਜੀ ਅੱਜ। ਅੱਗੇ ਤਾਂ ਆਪਾਂ ਡੇਲੀ ਨਵਾ ਦਿੰਦੇ ਸੀਗੇ, ਪਰ ਅੱਜ ਨਵਾਈਆਂ ਨਹੀਂ ਗੀਆਂ ਇਹ। ਤੇ ਕੰਮ ਧੰਦਾ ਬਾਕੀ ਹੋ ਗਿਆ ਆਪਾਂ, ਤੇ ਹੁਣ ਇਹਨਾਂ ਤੇ ਲਾਉਂਦੇ ਸੀ ਤੇਲ। ਤੇ ਇੱਕ ਹੋਰ ਕਈ ਵੀਰਾਂ ਦੇ ਕਮੈਂਟ ਆਏ ਆ ਨਾ ਮਸ਼ੀਨ ਬਾਰੇ, ਵੀ ਤੁਸੀਂ ਮਸ਼ੀਨ ਦਾ ਦੱਸਿਓ ਸਾਨੂੰ ਕਿਵੇਂ ਆ। ਸੱਚ ਪੁੱਛੋ ਨਾ ਵੀਰ, ਮੈਨੂੰ ਤਾਂ ਨਹੀਂ ਵਧੀਆ ਲੱਗਦੀ ਇਹ, ਕਿਉਂਕਿ ਗਾਲੀ ਜੀ ਬਾਹਲੀ ਕੱਢਦੀ ਆ ਇਹ, ਜਮੀ ਦੇ ਤਾਂ ਜਮੀ ਲਾਲਾਂ ਜਿਹੀਆਂ ਬਣਾ ਦਿੰਦੀ ਆ, ਮੈਨੂੰ ਵਧੀਆ ਨਹੀਂ ਲੱਗੀ। ਤੇ ਬਸ ਵੀ ਚਰੀ ਚੁਰੀ ਠੀਕ ਆ, ਤੇ ਰੁੱਗ ਵੀ ਘੱਟ ਖਿੱਚਦੀ ਆ। ਉਦੋਂ ਆਈ ਆਈ ਵਧੀਆ ਸੀਗੀ, ਹੁਣ ਪਤਾ ਨਹੀਂ। ਹੁਣ ਛੁਰੀਆਂ ਵੀ ਅਸੀਂ ਵੀ ਨਵੀਆਂ ਲਿਆਂਦੀਆਂ ਨੇ ਕੱਲ੍ਹ, ਪਰ ਫੇਰ ਵੀ ਕੱਖ ਚੰਗੀ ਤਰ੍ਹਾਂ ਕੁਤਰਦੀ ਨਹੀਂ, ਜਮੀ ਦਾ ਜਮਾ ਪਾਣੀ ਕੱਢ ਦਿੰਦੀ ਆ। ਮੈਂ ਤਾਂ ਬਸ ਇਹੀ ਕਹੂੰਗੀ ਵੀ ਵੀਰੇ ਨਾ ਲਿਓ ਤੁਸੀਂ ਇਹੋ ਜਿਹੀ ਮਸ਼ੀਨ, ਤੇ ਬਾਕੀ ਤੁਹਾਡੀ ਮਰਜ਼ੀ ਆ ਨਾ। ਤੇ ਅੱਜ ਪੰਦਰਾਂ ਫਰਵਰੀ, ਤੇ ਅੱਜ ਵੀਰ ਦੀਪ ਸਿੱਧੂ ਨੂੰ ਤਿੰਨ ਸਾਲ ਹੋ ਗਏ ਵਿਚਾਰੇ ਨੂੰ ਆਪਣੇ ਤੋਂ ਦੂਰ ਗਿਆ ਨੂੰ, ਆਪਣੀ ਕੌਮ ਦਾ ਹੀਰਾ। ਜਦੋਂ ਪੰਦਰਾਂ ਫਰਵਰੀ ਜਾਂ ਚੌਦਾਂ ਮਾਰਚ, ਉਨੱਤੀ ਮਈ ਆਉਂਦੇ ਨੇ ਇਹ ਦਿਨ, ਤਾਂ ਬਸ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ। ਇਹ ਚੰਦਰੇ ਦਿਨਾਂ ਨੇ ਹੈ ਨਾ ਆਪਣੇ ਹੀਰੇ ਆਪਾਂ ਤੋਂ ਖੋਹ ਲਏ। ਵਾਹਿਗੁਰੂ ਜੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਦੁਬਾਰੇ ਤਾਂ ਨਹੀਂ ਆਪਾਂ ਨੂੰ ਮਿਲ ਮਿਲਣੇ ਹੈ ਨਾ ਇਹ ਵਿਚਾਰੇ। ਚਲੋ ਹੈ ਨਾ, ਜੋ ਵਾਹਿਗੁਰੂ ਨੂੰ ਮਨਜ਼ੂਰ। ਤੇ ਚਲੋ ਜੀ, ਆਪਾਂ ਲਾਈਏ ਤੇਲ ਇਹਨਾਂ ਦੇ। ਦੇਖੋ ਬੈਠੀਆਂ, ਅੱਜ ਊਂ ਇੰਨੀ ਧੁੱਪ ਹੈ ਨਹੀਂ, ਕਿਉਂਕਿ ਅੱਗੇ ਬਾਹਲਾ ਹੌਂਕਦੀਆਂ ਨੇ।
ਅੱਜ ਬੈੜ ਆਪਾਂ ਅੰਦਰ ਹੀ ਬੰਨ੍ਹੀ ਹੋਈ ਹੈ ਆ ਵੀ। ਤੇ ਆ ਦੇਖੋ, ਇੱਥੇ ਇੰਨਾ ਥਾਂ ਪਿਆ ਗਾ, ਤੇ ਪਰ ਇਹ ਜਦੋਂ ਹਨਾ ਉਹ ਮੱਝ ਨੂੰ ਇੱਥੇ ਬੰਨ੍ਹ ਦਿੰਦੇ ਨਾ, ਤੇ ਇਹ ਭਿੜਦੀਆਂ ਨੇ ਆਪਸ ਵਿੱਚ ਦੀ, ਫਿਰ ਕੋਈ ਵੀ ਨਹੀਂ ਬਹਿੰਦੀ। ਫਿਰ ਬਿੰਦੇ ਬਿੰਦੇ ਗੋਹਾ ਕਰੀ ਜਾਣੀਆਂ, ਬਿੰਦੇ ਬਿੰਦੇ ਮੂਥੀ ਜਾਣੀਆਂ, ਗਾਹ ਪਾ ਦਿੰਦੀਆਂ। ਆਹ ਦੇਖੋ, ਇਹਦੇ ਉੱਤੇ ਹੋਈ ਖੜੀ ਹੈ, ਜਮਾਂ ਨਹੀਂ ਆਪਦੀ ਥਾਵਾਂ ਤੇ ਖੜਦੀਆਂ। ਤੇ ਕਬੀਰ ਕਹਿੰਦਾ ਸੀ ਕੱਚਾ ਥਾਂ ਹੋਵੇ ਪਸ਼ੂਆਂ ਥੱਲੇ। ਵੀਰੇ, ਆਪਣੇ ਬਸ ਜਗ੍ਹਾ ਥੋੜ੍ਹੀ ਆ। ਦੇਖੋ, ਇੱਥੇ ਬਾਹਰ ਬਾਹਰੋਂ ਇੰਨਾ ਕੁ ਥਾਂ ਛੱਡ ਕੇ ਲੈ ਇੱਧਰ ਅੰਦਰ ਹੋ ਜਾਂਦੀਆਂ। ਜੀ ਤਾਂ ਬਹੁਤ ਕਰਦਾ ਵੀਰੇ ਹਨਾ, ਕੱਚਾ ਥਾਂ ਹੋਵੇ ਤੇ ਖੁੱਲ੍ਹੇ ਖੁੱਲ੍ਹੇ ਪਸ਼ੂ ਬੰਨੇ ਹੋਣ। ਤੇ ਵਹਿੜ ਹਜੇ ਵਿਚਾਰੀ ਚਲੋ ਸੋਹਣਾ ਦੁੱਧ ਦੇਈ ਜਾਂਦੀ ਆ। ਤੇ ਆਪਾਂ ਸਾਰਿਆਂ ਨੂੰ ਇਹੀ ਸਲਾਹ ਦੇਵਾਂਗੇ ਤੇ ਅਸ਼ੀਸ਼ ਫੀਡ ਹੀ ਪਾਓ ਤੁਸੀਂ ਗਾਵਾਂ ਨੂੰ ਤਾਂ। ਕੰਨ ਚੱਲਿਆ ਹੋਇਆ ਇਹਦਾ, ਤੇ ਅਸ਼ੀਸ਼ ਫੀਡ ਵਧੀਆ ਹੁੰਦੀ ਆ। ਤੇ ਆਹ ਆਪਾਂ ਵੀ ਉਹ ਕਰਿਆ ਸੀਗਾ ਕਾੜਾ, ਇਹ ਊਂ ਪੀਂਦੀ ਨਹੀਂ, ਤੇ ਕਾੜਾ ਉਬਾਲ ਕੇ ਤੇ ਆਪਾਂ ਉਹ 'ਚ ਲੇਟੀ ਭਿਉਂਤੀ। ਪੋਚੇ ਪਾਚੇ ਲਾ ਛੱਡੇ ਆ। ਨਾਲ ਹੁੰਦੀ ਮੱਸੇ ਇੱਧਰ ਮੈਂ ਬੱਠਲ ਭਰ ਦਿੰਦੀ ਹਾਂ ਗੋਹੇ ਦਾ। ਮੈਂ ਗੋਹੇ ਦੇ ਖਲਿਆਰੇ ਜਿਹੇ ਨਹੀਂ ਪੈਣ ਦਿੰਦੀ। ਤੇ ਜਿਹੜੇ ਕਹਿੰਦੇ ਆ ਭੈਣੇ ਤੁਸੀਂ ਬਹੁਤ ਮਿਹਨਤੀ ਹੋ, ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ, ਵੀ ਇਹਨਾਂ ਨਾਲ ਹੀ ਕਬੀਲਦਾਰੀ ਤੁਰਦੀ ਆ ਨਾ ਆਪਣੀ ਆਪਣੇ ਗੋਹੇ ਵਾਲੇ ਜੋੜਾ ਜੁੱਤੀ। ਤੇ ਆਹ ਆਪਣੀਆਂ ਦੂਜੀਆਂ ਮੱਝਾਂ ਦੀ ਲੇਟੀ ਹੈ, ਉਹਦੀ ਤਾਂ ਕਾੜੇ 'ਚ ਭਿਉਂਤੀ, ਤੇ ਇਹ ਹੈਗੀ ਆ ਦੂਜੀਆਂ ਦੀ। ਤੇ ਆਹ ਖਿਲਾਰਿਆ ਪਿਆ ਅਚਾਰ, ਨਹੀਂ ਗਰਮ ਬਹੁਤ ਹੁੰਦਾ ਇਹ। ਚਲੋ ਜੀ, ਲਾਈਏ ਆਪਾਂ ਤੇਲ ਇਹਨਾਂ ਦੇ। ਤੇ ਇੱਥੇ ਹੋ ਗਿਆ ਸੀ ਜੀ ਟਾਈਮ ਸਾਢੇ ਕੁ ਗਿਆਰਾਂ, ਤੇ ਆਪਾਂ ਨਹਾ ਧੋ ਹਟੇ ਸੀ। ਤੇ ਫਿਰ ਇਹਨਾਂ ਦੇ ਕੱਲ੍ਹ ਵਾਲਾ ਤੇਲ ਲਾਇਆ ਨਹੀਂ ਸੀ। ਕੱਲ੍ਹ ਆਪਾਂ ਕਿਹਾ ਸੀ ਤੇਲ ਲਾਉਂਦੇ ਹਾਂ, ਫਿਰ ਉਹ ਵਿੱਚ ਹੀ ਰਹਿ ਗਿਆ ਆਪਣੇ, ਤੁਹਾਨੂੰ ਦੱਸਿਆ ਆ ਗਏ ਸੀ ਗੈਸਟ, ਤੇ ਫਿਰ ਹੁਣ ਲਾਉਣ ਲੱਗ ਗਏ। ਕੱਲ੍ਹ ਨਵਾਈਆਂ ਧਵਾਈਆਂ ਵਧੀਆ ਸੀ ਇਹ। ਤੇ ਉਹ ਨਾ ਆਪਾਂ ਵੈੜ ਦਾ ਦੁੱਧ ਪਾਉਂਦੇ ਨਹੀਂ ਸੀ, ਵਾਹਵਾ ਹੁੰਦਾ ਸੀਗਾ, ਤੇ ਕਈ ਦਿਨ ਪਹਿਲਾਂ ਡੈਰੀ 'ਚ ਪਾਇਆ ਨਹੀਂ ਲੂਹਾ ਕਰਕੇ, ਤੇ ਆਪਾਂ ਰਿੜਕ ਲੈਂਦੇ ਸੀ ਤੇ ਲੱਸੀ ਕਈ ਦਿਨਾਂ ਦੀ ਇਕੱਠੀ ਹੋਈ ਪਈ ਸੀ। ਤੇ ਪਹਿਲਾਂ ਉਹ ਨਵਾਈਆਂ, ਫਿਰ ਮੈਂ ਲੱਸੀ ਨਾਲ ਨਵਾਈਆਂ, ਫਿਰ ਫਿਰ ਉੱਤੋਂ ਫਿਰ ਦੁਬਾਰੇ ਫਿਰ ਨਵਾਈਆਂ ਵੀ ਲੱਸੀ ਲਾਹੀ, ਤੇ ਵਾਹਵਾ ਟਾਈਮ ਹੋ ਗਿਆ ਸੀਗਾ। ਕੱਲ੍ਹ ਬਾਰਾਂ ਇੱਕ ਵੱਜ ਗਿਆ ਹੋਰ ਮੈਨੂੰ, ਥੱਕ ਗਈ ਫਿਰ ਮੈਂ। ਤੇ ਇੱਧਰ ਮੇਰੀ ਖੜ੍ਹੀ ਸੀ ਭੈਣ, ਵੀਡੀਓ ਬਣਾ ਰਹੀ ਸੀਗੀ, ਤੇ ਨਾਲੇ ਦੋਨੇ ਭੈਣਾਂ ਅਸੀਂ ਕਰੀ ਜਾਂਦੀਆਂ ਸੀ ਗੱਲਾਂ।
ਮੈਂ ਕਿਰਨਾਂ ਨੂੰ ਫੜਾ ਕੇ ਆਈ ਆ ਦੋ ਸੌ।
ਅਤੇ ਆਹ ਹੋ ਗਈ ਸਾਡੀ ਤੇਰ੍ਹਾਂ ਮਹੀਨਿਆਂ ਦੀ ਕੱਟੀ।
ਆਹ ਕੀ ਉਬਲਦਾ ਉਧਰ?
ਇਹਦੀਆਂ ਗੱਲਾਂ ਕਰ ਰਹੀ ਸੀ ਭੈਣ ਨਾਲ ਮੈਂ। ਮੈਂ ਕਿਹਾ ਇਹਦਾ ਸਿਰ, ਮੈਂ ਕਿਹਾ ਬਾਹਲਾ ਚੌੜਾ ਇਹਦਾ, ਪਤਾ ਨਹੀਂ ਕਿਉਂ ਸਿਰ ਨਾ ਬਾਹਲਾ ਚੌੜਾ, ਦੂਜੀਆਂ ਮੱ ਵੀ ਮੱਝਾਂ ਤੋਂ ਵੀ ਵੱਡਾ ਇਹਦਾ ਸਿਰ। ਨਿੱਕੇ ਨਿੱਕੇ ਸਿੰਗ ਆ ਇਹਦੇ ਬਹੁਤ ਸੋਹਣੇ, ਜਿਵੇਂ ਆਪਾਂ ਕਹਿੰਦੇ ਹਾਂ ਗੋਲ ਰਿੰਗ ਸਿੰਗ।
ਚੌੜਾ ਸਿਰ।
ਅਤੇ ਇੱਕ ਹੁਣ ਆਪਾਂ ਮੱਝਾਂ ਦੇ ਨਹੁੰ ਲਹਾਉਣੇ ਆ ਅਤੇ ਉਹ ਵੀਡੀਓ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਉਹ ਲਾਉਣੇ ਆਪਾਂ ਬਾਈ ਨੂੰ ਫੋਨ, ਉਹ ਕਲਿਆਣਾ ਤੋਂ ਆਉਂਦਾ ਹੁੰਦਾ ਵੀਰ ਸਾਡੇ, ਅਤੇ ਆਪਾਂ ਉਹਨੂੰ ਫੋਨ ਲਾਵਾਂਗੇ। ਅਤੇ ਦੋ ਮੱਝਾਂ ਦੇ ਨਹੁੰ ਲਹਾਉਣ ਵਾਲੇ ਆ, ਹੇਠ ਉੱਤੇ ਚੜ੍ਹੇ ਪਏ ਆ ਵੀ ਉਹ ਤੁਰਨ 'ਚ ਤਕਲੀਫ ਆਉਂਦੀ ਆ ਵਿਚਾਰੀਆਂ ਨੂੰ। ਅਤੇ ਇਹ ਸਾਡੀ ਤੁਹਾਨੂੰ ਦੱਸਦੇ ਹੁੰਦੇ ਆ ਬਹੁਤ ਘੱਟ ਬਹਿੰਦੀ ਹੈ ਇਹ, ਬਸ ਐਂ ਖੜ੍ਹੀ ਰਹਿੰਦੀ ਹੈ, ਰਾਤ ਨੂੰ ਵੀ ਖੜ੍ਹੀ ਰਹਿੰਦੀ ਹੈ ਅਤੇ ਦਿਨੇ ਵੀ ਬਸ ਬਹਿ ਗਈ, ਉੱਠ ਖੜ੍ਹੀ, ਐਂ ਕਰੀ ਜਾਂਦੀ ਰਹਿੰਦੀ ਹੈ।
ਹਾਂ।
ਅਤੇ ਇੱਥੇ ਮੈਂ ਭੈਣ ਨੂੰ ਇਹ ਦੱਸੀ ਜਾਂਦੀ ਸੀ ਵੀ ਇੰਨਾ ਥਾਂ ਹੁੰਦਾ ਵੀ ਦੂਜਿਆਂ ਨੂੰ ਬੈਠਣ ਨਹੀਂ ਦਿੰਦੀਆਂ ਇਹ। ਅਤੇ ਇੱਕ ਜਿਹੜੇ ਆਪਣੇ ਨਾਲ ਨਵੇਂ ਜੁੜੇ ਭੈਣ ਭਰਾ, ਉਹ ਪੁੱਛਦੇ ਹੁੰਦੇ ਨੇਗੇ ਵੀ ਤੁਹਾਡਾ ਪਿੰਡ ਕਿਹੜਾ ਭੈਣੇ? ਸਾਡਾ ਪਿੰਡ ਹੈਗਾ ਜੀ ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ, ਅਤੇ ਡੇਰਾ ਰੂਮੀ ਵਾਲਾ ਭੁੱਚੋ ਤੁਸੀਂ ਸੁਣਿਆ ਹੀ ਹੋਊ, ਉਹ ਆ ਸਾਡਾ ਪਿੰਡ। ਅਤੇ ਵਿੱਚ ਆਉਂਦੇ ਹੁੰਦੇ ਕਮੈਂਟ, ਤੁਸੀਂ ਬਹੁਤ ਮਿਹਨਤੀ ਹੋ, ਧੰਨਵਾਦ ਜੀ ਬਹੁਤ ਬਹੁਤ।
ਉਹਨਾਂ ਕਮੈਂਟਾਂ ਚ ਪੁੱਛਿਆ ਨੀ ਤੇਰੇ ਘਰਾਂ।
ਅਤੇ ਆਪਾਂ ਉਸ ਦਿਨ ਵੀ ਦੱਸਿਆ ਸੀ ਵਿਚਾਰਾ ਅੱਧ ਤੋਂ ਵੱਧ ਹੀ ਇਹ ਬਚਾ ਜਾਂਦੀਆਂ ਨੇ ਅਤੇ ਤਿੰਨ ਹਿੱਸੇ ਹੀ ਬਚ ਜਾਂਦੇ, ਚੌਥਾ ਹਿੱਸਾ ਇਹ ਖਾਂਦੀਆਂ ਨੇ।
ਅੱਗੇ ਉਹ ਕਹਿੰਦਾ ਰਾਤ ਨੂੰ ਤਾਂ ਉੱਪਰ ਜਾਂਦਾ ਹੁੰਦਾ ਗਾ।
ਅਤੇ ਆਹ ਸਾਡੀ ਲਾਡੋ ਨੂੰ ਲੱਗਿਆ ਹੋਇਆ ਅੱਠਵਾਂ ਮਹੀਨਾ,
ਫੋਨ ਲਾਇਆ ਉਹਨੇ।
ਅਤੇ ਇਹ ਵੀ ਵਿਚਾਰੀ ਬਹੁਤ ਸੀਲ ਆ, ਹਜੇ ਤਾਂ ਲੱਗਦੀ, ਫਿਰ ਪਤਾ ਨਹੀਂ ਭਾਈ ਆਰਾਮਦਾਰੀ ਨਾਲ ਬਹਿ ਗਈ। ਅਤੇ ਇੱਕ ਇਹਦੇ ਨਾਲ ਵੀ ਖੌੜੇ ਜਿਹੇ ਪਏ ਹੋਏ ਨੇ, ਹੁਣ ਤਾਂ ਵਾਲ ਖੈਰ ਆਉਣ ਲੱਗ ਗਏ ਅਤੇ ਵਾਹਵਾ ਪੈ ਗਏ ਸੀਗੇ ਇਹਦੇ।
ਮੈਂ ਪਕਾ ਕੇ ਮੈਂ ਜੀ ਮਾਰ ਕੇ ਹੀ ਪਵਾਉਣ ਵਾਲੀ ਗੱਲ ਆ ਮੈਂ ਠੀਕ ਹੈ। ਮੈਂ ਕਿਹਾ ਕਰਨ ਤੇ ਜਾ
ਅਤੇ ਵਿੱਚ ਕਮੈਂਟ ਕਹਿੰਦੇ ਨੇ ਤੁਸੀਂ ਡੇਲੀ vlog ਪਾਇਆ ਕਰੋ ਵੀਰੇ, ਕੋਸ਼ਿਸ਼ ਜ਼ਰੂਰ ਕਰਦੇ ਹਾਂ ਪਾਉਣ ਦੀ, ਪਰ ਕੀ ਕਰਾਂ ਮੈਂ ਤਾਂ ਕੰਮਾਂ 'ਚ ਹੀ ਭੁੱਲ ਜਾਂਦੀ ਹਾਂ।
ਹਾਂ
ਕੱਲ੍ਹ ਵੀ ਤੁਹਾਨੂੰ ਦੱਸਿਆ ਰਿਸ਼ਤੇਦਾਰ ਆ ਗਏ ਸੀਗੇ, ਅਤੇ ਅੱਜ ਵੀ ਪਹਿਲਾਂ ਆਪਾਂ ਪੋਚੇ ਪਾਚੇ ਲਾ ਕੇ ਹਟੇ, ਅਤੇ ਅੱਜ ਇਹਨਾਂ ਨੂੰ ਨਵਾਇਆ ਨਹੀਂ ਸੀਗਾ। ਪਹਿਲਾਂ ਆਪਾਂ ਲਗਾਤਾਰ ਨਵਾਈਆਂ ਨੇ ਅਤੇ ਅੱਜ ਥੋੜ੍ਹੀ ਜਿਹੀ ਠੰਡ ਸੀ
ਮਾਰਿਆ
ਅਤੇ ਆਪਾਂ ਨਵਾਏ ਨਹੀਂ ਇਹ,
ਕਹਿੰਦੀ ਮੈਂ ਤਾਂ ਸਾਰਾ ਸਿਆਲ ਦੇ ਜਵਾਕਾਂ ਨੂੰ ਵੀ ਖਵਾਉਣੀ ਆ ਮੈਂ ਕੁੜੀਆਂ ਕਹਿੰਦੀ
ਅਤੇ ਤਾਂ ਕਰਕੇ ਥੋੜ੍ਹਾ ਜਿਹਾ ਤੁਹਾਡੇ ਨਾਲ ਦੋ ਦਿਨਾਂ 'ਚ ਦੇਖੋ vlog ਬਣਾਇਆ ਗਾ ਆਪਾਂ, ਦੋ ਦਿਨਾਂ 'ਚ ਬਣਾ ਕੇ vlog ਫਿਰ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ।
ਮੈਂ ਕਹਿੰਦੀ
ਅਤੇ ਪਲੀਜ਼ ਇੰਨੀ ਕੁ ਮਿਹਨਤ ਕਰਦੇ ਹਾਂ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਕੱਟਣਾ ਕੱਟਣਾ
ਅਤੇ ਇੱਕ ਭੈਣ ਕਮੈਂਟ ਕਰਦੀ ਸਿਮਰਪ੍ਰੀਤ, ਪਤਾ ਨਹੀਂ ਸਿਮਰਨਪ੍ਰੀਤ, ਕਹਿੰਦੇ ਤੁਹਾਨੂੰ ਦੇਖ ਕੇ ਮੈਂ ਵੀ ਕੰਮ ਕਰਨ ਲੱਗ ਗਈ, ਮੈਨੂੰ ਵੀ ਸ਼ੌਂਕ ਹੋ ਗਿਆ। ਧੰਨਵਾਦ ਵੀਰੇ, ਸ਼ੌਂਕ ਇਹ ਜਿਹਾ ਰੱਖਣਾ ਚਾਹੀਦਾ।
ਰਾਣੀ ਦੀ ਤਾਂ
ਅਤੇ ਤਾਂ ਹੀ ਕਰਕੇ ਆਪਾਂ ਤੁਹਾਨੂੰ ਦੱਸਿਆ ਸੀ ਨਾ ਮੇਨ ਮਕਸਦ ਕੀ ਸੀ। ਦੇਖੋ ਇਹਨੇ ਸਿਰ ਨਹੀਂ ਤਾਂ ਚੱਕਿਆ। ਅਤੇ ਆਪਣਾ ਮੇਨ ਮਕਸਦ ਵੀ ਇਹੀ ਸੀ ਵੀ ਆਪਾਂ ਨੂੰ ਦੇਖ ਕੇ ਦੂਜੇ ਭੈਣ ਭਰਾ ਵੀ ਕੰਮ ਕਰਨ।
ਮਾਂ ਬੱਚੀ ਦੇ ਸਿੰਘ
ਅਤੇ ਕਿਉਂਕਿ ਜੀ ਰੀਲਾਂ ਤਾਂ ਹੈ ਨਾ ਹਰੇਕ ਹੀ ਦੇਖ ਲੈਂਦਾ, ਫਿਰ ਸਮਾਂ ਦੀ ਉਹਨਾਂ ਨੂੰ ਪਸੰਦ ਵੀ ਕਰਦੇ ਆ ਜਿਹੜੀਆਂ ਕੋਈ ਸ਼ੋਰਟਕੱਟ ਕੱਪੜੇ ਪਾ ਕੇ ਰੀਲਾਂ ਬਣਾਉਂਦੀਆਂ। ਸਾਡੇ ਵਰਗੇ ਕੰਮ ਕਰਨ ਵਾਲਿਆਂ ਨੂੰ ਕੋਈ ਪਸੰਦ ਵੀ ਨਹੀਂ ਕਰਦਾ, ਕਹਿੰਦਾ ਬਕਵਾਸ ਆ।
ਤੜਕੇ
ਚਲੋ ਜੀ, ਆਪਣੀ ਆਪਣੀ ਸੋਚ ਹੁੰਦੀ ਆ।
ਮੈਂ ਕਹਿੰਦੀ।
ਚਲੋ ਜੀ, ਆਪਾਂ ਮਿਲਾਂਗੇ ਹੁਣ ਕਿਸੇ ਹੋਰ ਬਲੌਗ ਦੇ ਨਾਲ। ਬਾਏ।